ਪੀਆਰਓ ਸਾਹਿਬ।
ਤੁਹਾਡਾ ਪ੍ਰੈਜ਼ਾਈਡਿੰਗ ਅਫਸਰ ਕੌਣ ਹੈ? ਸਾਡੇ ਆਰਡਰਾਂ 'ਚ ਲਿਖਿਆ, ਫੋਨ ਕਰੋ।
ਰਾਜ ਸ਼ਰਮਾ ਜੀ।
ਸਰ ਆਣ ਕੇ ਸਮਾਨ ਫੋਨ ਫਾਨ ਕਰੋ, ਤੁਹਾਡੇ ਆਰਡਰ ਸਾਰੀ ਪਾਰਟੀ
ਪਾਰਟੀ ਨੰਬਰ 11, ਪ੍ਰੇਮ ਲਾਲ ਜੀ, ਪ੍ਰਿੰਸੀਪਲ, ਲੈਕਚਰਰ, ਸੌਰੀ।
ਇਹ ਚੀਜ਼ ਦਾ ਜ਼ਰੂਰ ਧਿਆਨ ਰੱਖੋ ਵੀ ਨਿਰਪੱਖਤਾ ਦੇ ਨਾਲ ਕਰਾਉਣਾ, ਕਿਸੇ ਦੇ ਵੀ ਲਾਗੇ ਨਹੀਂ ਜਾਣਾ, ਸਾਰਿਆਂ ਨੂੰ ਬਰਾਬਰ ਸਮਝਦੇ ਹੋਏ।
ਨੰਬਰ ਮਿਸ ਹੁੰਦਾ ਕਈ ਵਾਰੀ ਉਹਦਾ।
ਹਾਂਜੀ, ਉਹ ਚੈੱਕ ਕਰਨਾ ਵੀ। ਨਹੀਂ, ਨੰਬਰ ਚੈੱਕ ਆਹ ਦੀ ਕਰੋ ਨਾ, ਆਹ ਨੰਬਰ ਹੈ।
ਉਹਦਾ ਗਿਣ ਲਓ, ਉਹ ਚੱਕਰ ਇੱਥੇ ਹੀ ਲਓ। ਘੱਟ ਦਾ ਨੰਬਰ ਮਿਸ ਹੋਇਆ ਘੱਟ।
ਇੱਕ ਇੱਕ ਮਿੰਟ।
ਸਮਾਨ ਦੇ ਆਰਓ ਸਾਹਿਬ?
ਨਹੀਂ, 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 ਨਹੀਂ। ਅਸੀਂ ਵੀ ਬੈਠੇ ਮਨ ਪਤਾ ਕੋਈ ਨਹੀਂ ਹੁੰਦਾ, ਮੁੜ ਕੇ ਸਾਨੂੰ ਮਗਰ ਭਜਾਉਣ ਕੇ ਫਾਇਦਾ ਕੋਈ ਨਹੀਂ। ਬਾਕੀ ਕੀ ਹਾਲ ਆ? ਠੀਕ ਹੈ।
ਨੰਬਰ ਜੀ 155 ਵੋਟਾਂ।
ਜਾ ਜਾ ਕੇ ਵੀ ਦੇਖ ਲਓ ਮਾੜਾ ਜੀ। ਉਦਾਂ ਤਾਂ ਨਹੀਂ ਹੁਣ ਬਦਲਣਾ। 4 5।
ਦੂਜੀ ਪਾਰਟੀ ਨੂੰ ਆਹੀ ਦੇਣਾ।
ਗੱਡੀ ਬਿਠਾਓ। ਲਿਆ ਕਾਕਾ ਗੱਡੀ ਅੱਗੇ। ਅੱਗੇ ਮੈਂ ਇਹਨਾਂ ਮੁੰਡਿਆਂ ਨੂੰ ਆ ਜਾਓ। ਬੈਠੋ, ਬੈਠੋ।
ਹੁਣ ਬਹੁਤ ਚੱਲਣ ਡਿਆ ਨਾ, ਜਨਤਾ ਨੂੰ ਪਤਾ ਲੱਗ ਗਿਆ, ਐਸਾ ਲੱਗ ਰਿਹਾ ਹੁਣ ਭਰਾਵਾ ਕੰਮ ਬਹੁਤ ਚੱਲ ਗਿਆ। ਅਸੀਂ ਪਹਿਲਾਂ ਪਹਿਲਾਂ ਸੂਟ ਲੱਗ ਗਿਆ ਸਾਡਾ ਤੇ ਮਗਰਲਿਆਂ ਨੇ ਲਈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰੋਫੈਸਰ ਦਵਿੰਦਰਦੀਪ ਸਿੰਘ। ਮੈਂ ALMT Nakodar 33 constituency ਦੇ ਵਿੱਚੋਂ। ਅੱਜ ਸਾਡੇ ਇੱਥੋਂ ਦੀ ਜਿਹੜੀਆਂ ਹੈਗੀਆਂ ਗੁਰੂ ਨਾਨਕ National College for Boys ਦੇ ਵਿੱਚੋਂ ਅਸੀਂ ਦੋ ਟੀਮਾਂ ਜਿਹੜੀਆਂ ਹੈਗੀਆਂ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਤੋੜ ਦਿੱਤੀਆਂ ਹਨ।
ਦੋ ਇਲੈਕਸ਼ਨਾਂ ਜਿਹੜੀਆਂ ਰਹਿੰਦੀਆਂ ਸੀਗੀਆਂ ਪਿੰਡ ਬਜੂਹਾ ਖੁਰਦ ਤੇ ਲੱਧੜਾਂ ਦੇ ਵਿੱਚ, ਉਹਦੇ ਲਈ ਜਿਹੜੀ ਪਿੱਛੇ ਸ਼ਨੀਵਾਰ ਤੇ ਬੁੱਧਵਾਰ ਨੂੰ ਟ੍ਰੇਨਿੰਗ ਹੋਈ ਸੀਗੀ ਤੇ ਟੀਮਾਂ ਜਿਹੜੀਆਂ ਬਣੀਆਂ ਸੀਗੀਆਂ, ਅੱਜ ਉਸ ਕਾਰਵਾਈ ਨੂੰ ਅੱਗੇ ਤੋਰਦੇ ਹੋਏ ਉਹ ਟੀਮਾਂ ਆਪਣੇ ਆਪਣੇ ਇਲੈਕਸ਼ਨ ਦੇ ਸਥਾਨਾਂ ਤੇ ਪਹੁੰਚ ਗਈਆਂ ਨੇ। ਅਸੀਂ ਉਹਨਾਂ ਨੂੰ ਸੁਰੱਖਿਆ ਦੇ ਵਿੱਚ ਪੁਲਿਸ ਦੀ ਗੱਡੀਆਂ ਦੇ ਵਿੱਚ ਭੇਜ ਦਿੱਤਾ ਹੈਗਾ ਤੇ ਕੱਲ੍ਹ ਨੂੰ ਜਿਹੜੀ ਹੈਗੀ ਹੈ ਸਾਡੇ ਪ੍ਰਸ਼ਾਸਨ ਦੀ ਪੂਰੀ ਪੂਰੀ ਇਹ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਕਰਾਂਗੇ ਕਿ ਇਹ ਜਿਹੜੀ ਇਲੈਕਸ਼ਨ ਹੈਗੀ ਸ਼ਾਂਤੀਪੂਰਵਕ ਢੰਗ ਦੇ ਨਾਲ, ਵਧੀਆ ਤਰੀਕੇ ਨਾਲ ਜਿਹੜੀ ਹੈਗੀ ਹੈ ਨਿਬੇੜੀ ਜਾ ਸਕੇ।
ਸਰ, ਪਬਲਿਕ ਨੂੰ ਕੀ ਮੈਸੇਜ ਹੈ?
ਦੇਖੋ ਜੀ, ਇਲੈਕਸ਼ਨ ਦੇ ਲਈ ਅਸੀਂ ਜਿੰਨੀ ਤਿਆਰੀ ਕਰਦੇ ਹੈਗੇ ਆ, ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪਬਲਿਕ ਹੈਗੀ ਹੈ ਉਹ ਵੀ ਓਨੇ ਹੀ ਵਧੀਆ ਤਰੀਕੇ ਦੇ ਨਾਲ ਇਹਦੇ ਵਿੱਚ ਪਾਰਟਿਸਿਪੇਟ ਕਰੇ, ਤਾਂ ਜੋ ਅਸੀਂ ਜਿਹੜੀ ਸਾਡਾ ਲੋਕਤੰਤਰ ਹੈਗਾ ਉਹਨੂੰ ਮਜ਼ਬੂਤੀ ਪ੍ਰਦਾਨ ਕਰ ਸਕੀਏ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।